ਆਹ ਤੁਹਾਡੇ ਸਾਹਮਣੇ ਨੇ ਜੀ, ਦੇਖ ਲਓ ਕਿੰਨਾ ਕੁ ਮੀਂਹ ਪਿਆ ਜੀ। ਸਮਾਣਾ ਲਾਵਾਰਸ ਹੈ ਜੀ ਟੋਟਲ। ਇਹ ਜਿਹੜੀ ਸੜਕ ਹੈ ਜੀ, ਇਹ ਸਮਾਣੇ ਦੀ ਰੀੜ੍ਹ ਦੀ ਹੱਡੀ ਹੈ ਜੀ।
ਬਿਲਕੁਲ।
ਇਹਨੂੰ ਤੀਜੇ ਦਿਨ ਆ ਕੇ ਪੱਟ ਲੈਂਦੇ ਨੇ। ਪੱਟੋ ਬੇਸ਼ੱਕ ਪੱਟੋ, ਜੋ ਮਰਜ਼ੀ ਕਰੋ, ਨਾ ਕੋਈ ਬੈਰੀਕੇਡ ਹੈ, ਨਾ ਕੋਈ ਬੋਰਡ ਹੈ। ਆਹ ਦੇਖੋ ਜੀ, ਬੱਸ ਮਸਾਂ ਥੋੜ੍ਹਾ ਜਿਹਾ ਮੀਂਹ ਪਿਆ ਜੀ, ਬੱਸ ਖੱਡੇ 'ਚ ਗਿਰ ਗਈ। ਜੇ ਸਵਾਰੀ ਕੋਈ ਕਿਸੇ ਦਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ ਜੀ?
ਪਲਟ ਵੀ ਸਕਦੀ ਸੀ ਬੱਸ।
ਇਸ ਸੜਕ ਤੋਂ ਥੋੜੀ ਕੁਛ ਗਜ ਤੇ ਐਮਐਲਏ ਸਾਹਿਬ ਦਾ ਦਫ਼ਤਰ ਹੈ ਜੀ, ਲੇਕਿਨ ਸਾਰੇ ਅੱਖਾਂ ਮੀਚ ਕੇ ਇੱਥੋਂ ਲੰਘ ਜਾਂਦੇ ਨੇ। ਤੁਸੀਂ ਆ ਕੇ ਦੇਖੋ, ਆਹ ਪਿੱਛੇ ਦਿਖਾਓ ਜੀ, ਉਧਰ ਪਾਣੀ ਕਿਵੇਂ ਖੜਾ ਹੈ, ਉਹ ਦਿਖਾਓ ਜੀ ਪਿੱਛੇ ਕਿੰਨਾ ਕੁ ਮੀਂਹ ਪਿਆ।
ਕੀ ਮੰਗ ਕਰਦੇ ਹੋ ਤੁਸੀਂ?
ਦਿਨਾਂ 'ਚ ਬਣ ਜਾਂਦੀਆਂ ਨੇ ਜੀ। ਆਹ ਤੁਸੀਂ ਦੇਖ ਲਓ, 12 ਕਰੋੜ ਰੁਪਈਆ ਆਇਆ ਜੀ ਬੱਸ ਅੱਡੇ ਵਾਸਤੇ, ਕਿੱਥੇ ਗਿਆ? ਨਾ ਇਹ ਸੜਕ ਬਣਦੀ ਆ, ਰੋਜ਼ ਪੱਟ ਕੇ ਬਹਿ ਜਾਂਦੇ ਨੇ, ਕੋਈ ਬੋਰਡ ਨਹੀਂ ਲਾਉਂਦੇ, ਕੋਈ ਸੁਰੱਖਿਆ ਨਹੀਂ ਜੀ ਹੈਗੀ।
ਬੱਸ ਇਹ ਜੇ ਬੱਸ ਪਲਟ ਜਾਂਦੀ?
ਪਲਟ ਜਾਂਦੀ ਜੀ, ਇਹਨਾਂ ਨੂੰ ਕੀ ਹੈ ਜੀ, ਇਹ ਤਾਂ ਬੈਠੇ ਨੇ ਏਸੀ ਕਮਰਿਆਂ 'ਚ।
ਕਦੀ ਕੋਈ ਅਧਿਕਾਰੀ ਆਉਂਦਾ ਹੈ ਕਦੀ?
ਇਹ ਤਾਂ ਇਹਨਾਂ ਦੀਆਂ ਅੱਖਾਂ ਤੇ ਪੱਟੀ ਬੰਨੀ ਹੋਈ ਆ, ਅੰਨੇ ਨੇ ਜੀ ਇਹ ਬਿਲਕੁਲ।
ਕੋਈ ਅਧਿਕਾਰੀ ਕਦੀ ਅਧਿਕਾਰੀ ਦੇਖਦਾ ਕੋਈ ਆ ਕੇ?
ਕੋਈ ਨਹੀਂ ਜੀ ਦੇਖਦਾ। ਤੁਸੀਂ ਦੇਖੋ ਕੂੜੇ ਦੇ ਢੇਰ, ਪਿੱਟ ਪਿੱਟ ਕੇ ਅਸੀਂ ਮਰ ਗਏ। ਐਮਐਲਏ ਸਾਹਿਬ ਨੂੰ ਕਿਹਾ ਜੀ, ਕਹਿੰਦਾ ਜੀ ਸਾਡੀ ਸਰਕਾਰ ਨਹੀਂ, ਇਹਦਾ ਕਾਂਗਰਸ ਦੇ ਬੰਦੇ ਨੇ ਜੀ। ਕੀ ਕਿਹਦੇ ਕੋਲੇ ਜਾਈਏ, ਕਿਹਦੀ ਮਾਂ ਨੂੰ ਮਾਸੀ ਕਹੀਏ?
ਨਹੀਂ, ਹੁਣ ਬੱਸ ਪਲਟਦੀ ਤਾਂ ਸਵਾਰੀਆਂ ਦਾ ਕੀ ਬਣਦਾ?
ਸਵਾਰੀਆਂ ਦਾ ਕੀ ਬਣਨਾ ਹੈ ਜੀ? ਸਵਾਰੀਆਂ ਪਹਿਲਾਂ ਵੀ ਇਹ ਮੁੱਖ ਮੰਤਰੀ ਨਹੀਂ ਹੈਗਾ ਜੀ, ਇਹ ਦੁੱਖ ਮੰਤਰੀ ਹੈ। ਪਬਲਿਕ ਸਾਰੀ ਦੁਖੀ ਹੈ ਜੀ ਇਹਨਾਂ ਦੀ ਸਰਕਾਰ ਤੋਂ ਜੀ।
ਨਹੀਂ, ਜਿਹੜਾ ਇਹ ਇੰਨੇ ਦਿਨ ਪਹਿਲਾਂ ਦਾ ਖੱਡਾ ਬਣਿਆ ਸੀ, ਇਹਦੀ ਆਵਾਜ਼ ਚੱਕੀ ਤੁਸੀਂ ਪਹਿਲਾਂ? ਚਲੋ ਅੱਜ ਤਾਂ ਬੱਸ
ਪਹਿਲਾਂ ਚੱਕੀ ਆ ਜੀ ਆਵਾਜ਼, ਚੱਕੀ ਆ, ਤਾਂ ਹੀ ਇਹਨਾਂ ਨੇ ਪੈਪ ਪਾਇਆ ਜੀ। ਪਹਿਲਾਂ ਅੱਧ ਵਿਚਾਲੇ ਛੱਡ ਗਏ ਜੀ, ਫਿਰ ਧਰਨਾ ਲਾਇਆ।
ਇੱਕ ਤਿੰਨ ਦਿਨ ਖੱਡਾ ਲੱਗਿਆ ਸੀਗਾ ਬੜਾ ਵੱਡਾ, ਉਹ 'ਚ ਵੀ ਗੱਡੀਆਂ ਗਿਰੀਆਂ ਸੀਗੀਆਂ।
ਹਾਂਜੀ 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 ਹਾਂਜੀ।
ਉਹ ਮੈਂ ਹੀ ਚਲਾਈ ਸੀਗੀ, ਦੇਖਿਆ ਸਭ ਨੇ ਦੇਖਿਆ। ਇਹ ਬੰਦ ਦਾ ਕਾਰਨ ਦੱਸੋਗੇ ਕਿ ਵੀ ਪਰੇਸ਼ਾਨੀਆਂ ਦਾ ਸਵਾਰੀਆਂ ਵੀ ਕਰ ਰਹੀਆਂ ਨੇ ਸਾਹਮਣਾ?
ਬੰਦ ਨਹੀਂ ਕਰਦਾ ਕੋਈ ਲੰਘਣਾ ਨਹੀਂ ਦੇਣਾ। ਸਵਾਰੀਆਂ ਦੀ ਜਾਨ ਬਚਾਈ ਹੈ ਜੀ। ਉਹ ਹੁਣ ਗੱਡੀ ਪਲਟਣ ਨੂੰ ਬਚੀ ਹੈ। 10 ਦਿਨ ਹੋ ਗਏ ਨਾ ਪੱਟਿਆ, ਉਸੇ ਕੋਈ ਪਾ ਕੇ ਨਹੀਂ ਗਏ। ਮੀਂਹ ਕਰਕੇ
10 ਦਿਨ ਨਹੀਂ, ਮਹੀਨਾ ਹੋ ਗਿਆ ਹੁਣ।
ਪ੍ਰਸ਼ਾਸਨ ਵੱਲੋਂ ਕੋਈ ਇਹਦੀ ਰਿਪੇਅਰ ਨਹੀਂ ਕਰਦਾ ਪਿਆ। ਹੁਣ ਮੀਂਹ ਪਿਆ, ਉਹ ਗੱਡੀ ਖੁੱਭ ਗਈ ਵਿੱਚ।
ਹੁਣ ਮੰਗ ਕੀ ਕਰਦੇ ਹੋ ਜੀ? ਮੰਗ ਦੱਸੋ ਜੀ।
ਮੰਗ ਪਹਿਲੀ ਦਿਨ ਨੂੰ ਰਿਪੇਅਰ ਨੂੰ ਸਹੀ ਕੀਤਾ, ਜਿੰਨੇ ਦਿਨ ਰਿਪੇਅਰ ਨਹੀਂ ਕਰਦੇ ਉਹਨਾਂ ਤਾਂ ਗੱਡੀਆਂ ਬਾਈਪਾਸ ਜਾਣਗੀਆਂ। ਅੱਡੇ ਦਾ ਕੋਈ ਸੁਧਾਰ ਨਹੀਂ ਹੈਗਾ, ਕਦੇ ਬੈਰੀਕੇਡ ਟੁੱਟ ਜਾਂਦਾ, ਕਦੇ ਕੁਛ ਹੋ ਜਾਂਦਾ, ਕਦੇ ਕੁਛ। ਆ ਹੁਣ ਇੱਥੇ ਜੇ ਮੰਨ ਲਓ ਗੱਡੀ ਪਲਟ ਜਾਂਦੀ, ਲੋਕਾਂ ਨੇ ਕੀ ਕਹਿਣਾ ਸੀ, ਡਰਾਈਵਰ ਦੀ ਗਲਤੀ ਕਰੇ ਪਲਟੀ ਹੈ, ਤੇ ਗਲਤੀ ਉੱਥੇ ਪ੍ਰਸ਼ਾਸਨ ਦੀ ਹੈ।
ਉਹ ਫੇਸਬੁੱਕ ਤੇ ਗਿਆਨੀ ਬੜੇ ਬੈਠੇ ਨੇ, ਫਿਰ ਉਹ ਅਸੀਂ ਇਹ ਜਿਹੇ ਜਿਹੜੇ ਗਿਆਨ ਮੰਡਲ ਵਾਲੇ ਨੂੰ ਇਹੀ ਗੱਲਾਂ ਹੀ ਕਰਦੇ ਨੇ।
ਹਾਂ, ਫਿਰ ਉਹ ਬੰਦੇ ਵੀਰੇ ਅੱਗੋਂ ਬੰਦੇ ਰਸਤਾ ਯਾਰ।
ਬਾਈ ਸਾਡਾ ਇਹ ਹੱਲ ਹੋ ਜੇ ਸਹੀ ਹੈ, ਸਾਨੂੰ ਹੋਰ ਕੋਈ ਮੰਗ ਨਹੀਂ ਹੈਗੀ।
ਪਹਿਲੇ ਨੰਬਰ ਦਾ ਇਹ ਅੱਡਾ ਹੀ ਬਾਹਰ ਚਾਹੀਦਾ ਹੈ।
ਜਿਹੜੀ ਮੇਨ ਗੱਲ ਆ। ਹਾਂਜੀ,
ਬੱਸ ਸਟੈਂਡ ਚੋਂ ਬੱਸ ਸਟੈਂਡ ਇੱਥੇ ਚਾਹੀਦਾ ਹੀ ਨਹੀਂਗਾ, ਬੱਸ ਸਟੈਂਡ ਹੀ ਬਾਹਰ ਚਾਹੀਦਾ। ਜਿਹੜਾ ਰੋਜ਼ ਦੀਆਂ ਪਰੇਸ਼ਾਨੀਆਂ ਸਾਨੂੰ ਵੀ ਕਰਨੀਆਂ ਪੈਂਦੀਆਂ ਨੇ ਸਾਡੇ ਨਾਲ ਸਮਝੀ ਆ ਜੀ। ਹੁਣ 10 ਮਿੰਟ ਮੀਂਹ ਪਿਆ ਜੀ, ਗੱਡੀ ਦੇਖੋ ਪਲਟਣੋਂ ਬਚ ਗਈ। ਦੇਖੋ ਜਿਹੜੀਆਂ ਸਵਾਰੀਆਂ ਨੇ ਉਹ ਡਰਾਈਵਰ ਸਾਈਡ
ਕਈ ਹਾਦਸੇ ਵੀ ਹੁੰਦੇ ਨੇ ਭਾਈ।
ਸਵਾਰੀਆਂ ਡਰਾਈਵਰ ਟਾਕੀ ਤੋਂ ਲਾਈਆਂ ਨੇ ਜੀ ਇਹ।
ਤੋਂ ਕੱਢੀਆਂ ਨੇ ਸਾਰੀਆਂ ਹਜੇ ਤੱਕ।